ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਆ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕੈਮਰਿਕ ਦੇ ਸੂਟ, ਏਕੇ ਟੈਕਸ ਦੇ, B M W B M W ਵੀ ਕਹਿ ਦਿੰਦੇ ਨੇ ਇਸ ਨੂੰ। ਕੈਮਰਿਕ ਦੇ ਸੂਟ ਹੁੰਦੇ ਨੇ, ਇਹਨਾਂ ਵਿੱਚ ਮਿਕਸ ਨਹੀਂ ਹੁੰਦਾ ਜੀ। ਇਹਨਾਂ ਦੀ ਮਤਲਬ ਕਿ ਕਲਰ ਵਗੈਰਾ ਵੀ ਨਹੀਂ ਜਾਂਦਾ। ਪ੍ਰਿੰਟਡ ਸੂਟ ਹੁੰਦੇ ਨੇ, ਆਲ ਓਵਰ ਰਹਿਣਗੇ ਜੀ। ਹਾਂਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਫਸਟ ਡਿਜ਼ਾਈਨ। ਜੇ ਕਿਸੇ ਮੇਰੀ ਭੈਣ ਨੇ ਲੈਣਾ ਨਾ, ਤਾਂ ਕੀ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੀ ਹੈ WhatsApp number ਤੇ। ਆਪਾਂ ਤੁਹਾਨੂੰ ਓਨਲੀ ਰਿਟੇਲ ਦਾ ਸਿੰਗਲ ਸੂਟ ਦਾ ਪ੍ਰਾਈਸ ਹੈ ਜਿਹੜਾ, ਉਹ ਵੀਡੀਓ ਵਿੱਚ ਦੱਸਦੇ ਹੁੰਦੇ ਆ। ਆਪਣਾ ਹੋਲਸੇਲ ਦਾ ਵੀ ਕੰਮ ਹੈਗਾ, ਆਪਾਂ ਸੈੱਟ ਵਾਈਜ਼ ਵੀ ਦਿੰਦੇ ਆ। ਜੇ ਕਿਸੇ ਮੇਰੀ ਭੈਣ ਨੇ ਨਿਊ ਕੰਮ ਸਟਾਰਟ ਕਰਨਾ ਹੈ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦੀ ਹੈ, ਕਿਉਂਕਿ ਤੁਹਾਨੂੰ ਆਪਾਂ ਬਹੁਤ ਹੀ ਘੱਟ ਰੇਟ ਦੇ ਉੱਤੇ ਵਧੀਆ ਕੁਆਲਿਟੀ ਦੇਵਾਂਗੇ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਆਹ ਦਿਖਾ ਰਹੇ ਹਾਂ ਜੀ ਕੈਮਰਿਕ ਦੇ ਆਲ ਓਵਰ ਸੂਟ। ਆਹ ਇਸ ਦਾ ਫਸਟ ਡਿਜ਼ਾਈਨ ਆ ਗਿਆ ਜੀ, ਬਹੁਤ ਸੋਹਣਾ ਡਿਜ਼ਾਈਨ ਹੈਗਾ, ਬਹੁਤ ਸੋਹਣਾ ਕਲਰ ਚਾਰਟ ਹੈ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈਗਾ। ਫਸਟ ਹੈਗਾ ਨਾ ਜਿਹੜਾ ਆਪਣਾ, ਇਹ ਕਾਫੀ ਕਲਰ ਤੇ ਹੈ ਜੀ, ਚਾਕਲੇਟ ਕਲਰ ਹੈ ਇਸਦਾ, ਚਾਕਲੇਟ ਗਰਾਊਂਡ ਹੈ ਇਸਦੀ, ਗਰਾਊਂਡ ਦੇ ਉੱਤੇ ਚਾਕਲੇਟ ਦੇ ਉੱਤੇ ਆਹ ਫਲਾਵਰ ਬਣੇ ਹੋਏ ਨੇ ਜੀ। ਇੱਕ ਤੁਹਾਨੂੰ ਕੀ ਹੈ, ਆਪਾਂ ਡਿਜ਼ਾਈਨ ਦਾ ਇੱਕ ਕਲਰ, ਹਰ ਇੱਕ ਡਿਜ਼ਾਈਨ ਦਾ ਇੱਕ ਕਲਰ ਤੁਹਾਨੂੰ ਖੋਲ ਕੇ ਦਿਖਾਵਾਂਗੇ, ਬਾਕੀ ਤੁਹਾਨੂੰ ਉਵੇਂ ਦਿਖਾ ਦਿਆਂਗੇ। ਆਹ ਫਸਟ ਕਲਰ ਆ ਗਿਆ ਜੀ, ਚਾਕਲੇਟ ਕਲਰ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ। ਤੇ ਆਹ ਹੈਗਾ ਜਿਹੜਾ ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ। ਇਹ ਕੀ ਹੈ, ਡਾਰਕ ਪੀਚ ਜਿਹਾ ਕਲਰ ਹੈ, ਪਿੰਕ ਨਹੀਂ ਹੈਗਾ, ਪੀਚ ਕਲਰ ਹੈ, ਡਾਰਕ ਪੀਚ। ਔਰ ਅਗਲਾ ਕਲਰ ਆ ਗਿਆ ਜੀ ਇਸ ਦਾ ਵਾਈਟ ਗਰਾਊਂਡ ਤੇ ਆਫ ਵਾਈਟ, ਆਫ ਵਾਈਟ। ਅਗਲਾ ਕਲਰ ਆ ਗਿਆ ਜੀ ਇਸ ਦਾ ਵਾਈਨ, ਵਾਈਨ। ਤੇ ਉਸ ਤੋਂ ਅਗਲਾ ਕਲਰ ਆ ਗਿਆ ਜੀ ਇਸ ਦਾ ਬਲੂ, ਬਲੂ। ਪੰਜ ਕਲਰ ਆ ਗਏ ਜੀ। ਪਹਿਲਾਂ ਜਿਹੜਾ ਆਪਾਂ ਤੁਹਾਨੂੰ ਖੋਲ ਕੇ ਦਿਖਾਤਾ ਉਹ ਚਾਕਲੇਟ ਕਲਰ ਹੈ ਜੀ। ਆਹ ਵਾਲਾ ਡਾਰਕ ਪੀਚ ਕਲਰ ਹੈ, ਬਹੁਤ ਪਿਆਰੇ ਕਲਰ ਨੇ ਜੀ, ਕਲਰ ਚਾਰਟ ਹੀ ਬਹੁਤ ਸੋਹਣਾ ਹੈ ਸਾਰੇ ਹੀ। ਆਹ ਆਫ ਵਾਈਟ ਆ ਗਿਆ ਜੀ, ਵਾਈਨ ਆ ਗਿਆ ਤੇ ਬਲੂ ਆ ਗਿਆ ਜੀ। ਪੰਜ ਕਲਰ ਆ ਗਏ। ਜੇ ਤੁਸੀਂ ਸੈੱਟ ਵਾਈਜ਼ ਲੈਣਾ ਚਾਹੁੰਦੇ ਹੋ ਤਾਂ ਆਪਣੇ ਤੋਂ ਸੈੱਟ ਵਾਈਜ਼ ਵੀ ਲੈ ਸਕਦੇ ਹੋ। ਇੱਕ ਫੱਟੀ ਦੇ ਉੱਪਰ ਪੰਦਰਾਂ ਮੀਟਰ ਹੁੰਦਾ ਜੀ, ਮਤਲਬ ਕਿ ਤਿੰਨ ਸੂਟ ਇੱਕ ਫੱਟੀ ਦੇ ਉੱਤੇ ਹੁੰਦੇ ਨੇ, ਤਾਂ ਤੁਹਾਨੂੰ ਸੈੱਟ ਵਾਈਜ਼ ਵੀ ਮਿਲ ਜੂਗਾ ਜੀ। ਹਾਂਜੀ, ਆਹ ਸੀ ਆਪਣਾ ਫਸਟ ਡਿਜ਼ਾਈਨ। ਵੀਡੀਓ ਨੂੰ ਨਾ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਡਿਜ਼ਾਈਨਾਂ ਦਾ ਪਤਾ ਲੱਗ ਜਾਏ। ਆਪਾਂ ਬਹੁਤ ਸੋਹਣੇ ਸੋਹਣੇ ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਦਿਖਾਵਾਂਗੇ ਜੀ।
ਆਲ ਓਵਰ ਸੂਟ ਰਹਿਣਗੇ ਜੀ। ਜੇ ਕਿਸੇ ਮੇਰੀ ਭੈਣ ਨੇ ਘਰੇ ਬੈਠੀ ਨੇ ਮੰਗਾਉਣਾ ਤਾਂ ਆਪਾਂ ਕੋਰੀਅਰ ਕਰਾਵਾਂਗੇ ਜੀ। ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਅਸੀਂ ਵਿਜ਼ਿਟ ਨਹੀਂ ਕਰ ਸਕਦੇ, ਤਾਂ ਤੁਹਾਨੂੰ ਘਰ ਤੱਕ ਪਹੁੰਚਦੇ ਕਰਾਂਗੇ ਜੀ ਤੁਹਾਡੇ। ਹਾਂਜੀ, ਆ ਗਿਆ ਆਪਣਾ ਅਗਲਾ ਡਿਜ਼ਾਈਨ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਹਾਂਜੀ, ਨਵੀਂ ਆਈ ਹੈ ਵੈਰਾਈਟੀ, ਆਪਾਂ ਤੁਹਾਡੇ ਸਾਹਮਣੇ ਖੋਲ ਰਹੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਨਾ ਹੀ ਪ੍ਰਿੰਟ ਇਸ ਦਾ ਬੜਾ ਹੈ, ਨਾ ਹੀ ਛੋਟਾ ਹੈ, ਸੋ ਸੋ ਜਿਹਾ ਹੈਗਾ ਗਾ। ਮਹਿੰਦੀ ਕਲਰ ਹੈ ਜਿਹੜਾ, ਇਹ ਤੁਹਾਨੂੰ ਆਪਾਂ ਨੇ ਖੋਲ ਕੇ ਦਿਖਾਤਾ। ਮਹਿੰਦੀ ਕਲਰ ਦੇ ਵਿੱਚ ਨਾ ਪਿੰਕ ਫਲਾਰ ਨੇ ਜੀ। ਆਹ ਫਲਾਰ ਨੇ ਨਾ ਜਿਹੜੇ ਪਿੰਕ ਨੇ ਜੀ। ਮਹਿੰਦੀ ਕਲਰ ਦੇ ਵਿੱਚ ਫੁੱਲ ਕਾਟਨ ਦਾ ਸੂਟ ਰਹੂਗਾ ਜੀ। ਹਾਂਜੀ, ਸੈਕਿੰਡ ਕਲਰ ਆ ਗਿਆ ਇਸ ਦਾ। ਆਲ ਓਵਰ ਸੂਟ ਰਹਿਣਗੇ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ। ਕੈਮਰਿਕ ਜਿੰਨੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਨਾ, ਸਾਰੀ ਪੰਜ ਸੌ ਰੁਪਏ ਵਾਲੀ ਹੈ ਜੀ। ਆ ਗਿਆ ਇਸ ਦਾ ਮਾਸਟਰਡ ਕਲਰ। ਅਗਲਾ ਕਲਰ ਆ ਗਿਆ ਜੀ ਇਸ ਦਾ ਫਰੋਜੀ, ਔਰ ਅਗਲਾ ਕਲਰ ਆ ਗਿਆ ਜੀ ਇਸ ਦਾ ਵਾਈਨ ਕਲਰ, ਵਾਈਨ ਚਾਕਲੇਟ ਜਿਹਾ ਕਲਰ ਹੈ ਜੀ, ਵਾਈਨ। ਅਗਲਾ ਕਲਰ ਆ ਗਿਆ ਜੀ ਇਸ ਦਾ ਬਲੂ। ਦੇਖੋ, ਤੁਹਾਨੂੰ ਆਪਾਂ ਨਾ ਪੰਜ ਕਲਰ ਸੀਗੇ ਇਸ ਤੇ ਪੰਜੇ ਦਿਖਾ ਦਿੱਤੇ। ਬਹੁਤ ਸੋਹਣੇ ਕਲਰ ਨੇ, ਸਾਰੇ ਕਲਰ ਹੀ ਬਹੁਤ ਸੋਹਣੇ ਨੇਗੇ। ਬਹੁਤ ਪਿਆਰਾ ਬਣੂਗਾ ਸੂਟ ਬਣ ਕੇ। ਦੁਪੱਟੇ ਆਪਣੇ ਕੋਲ ਪਈ ਹੁੰਦੇ ਨੇ ਹਨਾ। ਹਾਂਜੀ, ਕਲਰ ਹੈ ਇਸ ਦਾ ਇੱਕ ਮਹਿੰਦੀ ਆ ਗਿਆ ਜੀ, ਬਲੂ ਆ ਗਿਆ, ਮਸਟਰਡ ਆ ਗਿਆ, ਫਰੋਜੀ ਆ ਗਿਆ ਤੇ ਵਾਈਨ ਆ ਗਿਆ। ਪੰਜ ਕਲਰ ਆ ਗਏ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ। ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਪੰਜ ਮੀਟਰ ਕੱਟ ਮਿਲੂਗੀ ਜੀ। ਪੂਰਾ ਕਾਟਨ ਹੈ ਜੀ, ਇਹਦੇ ਵਿੱਚ ਮਿਕਸ ਨਹੀਂ ਹੁੰਦਾ ਤੇ ਨਾ ਹੀ ਇਹ ਮਤਲਬ ਕਿ ਮੋਟੀ ਜਿਹੀ ਕਾਟਨ ਹੁੰਦੀ ਹੈ। ਸੌਫਟ, ਕੰਫਰਟੇਬਲ, ਆਰਾਮਦਾਇਕ ਕੱਪੜਾ ਜੀ, ਗਰਮੀਆਂ ਵਾਲਾ ਬਹੁਤ ਸੋਹਣਾ। ਹਾਂਜੀ, ਅਗਲਾ ਆ ਗਿਆ ਆਪਣਾ ਆਹ ਵਾਲਾ ਡਿਜ਼ਾਈਨ। ਇਹ ਵੀ ਕੈਮਰਿਕ ਤੇ ਹੀ ਰਹੂਗਾ ਜੀ। ਡਿਜ਼ਾਈਨ ਇਸ ਤੋਂ ਇਲਾਵਾ ਹੋਰ ਵੀ ਹੈਗੇ ਨੇ ਜੀ, ਬਟ ਸਾਰੇ ਕੀ ਹੈ ਵੀਡੀਓ ਦੇ ਵਿੱਚ ਦਿਖਾਉਣੇ ਪੋਸੀਬਲ ਨਹੀਂ ਹੁੰਦੇ, ਇਹ ਗੱਲ ਤੁਹਾਨੂੰ ਵੀ ਪਤਾ ਹੈ ਜੀ। ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ।
ਹਾਂਜੀ, ਆ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇਹ ਨਾ ਰੈੱਡ ਤੇ ਬਲੂ ਦਾ ਕੰਬੀਨੇਸ਼ਨ ਹੈ ਜੀ, ਰੈੱਡ ਤੇ ਬਲੂ ਤੇ ਸਕਿਨ, ਤਿੰਨ ਕਲਰ ਨੇ ਇਹਦੇ ਵਿੱਚ, ਰੈੱਡ, ਬਲੂ, ਸਕਿਨ ਔਰ ਚੌਥਾ ਹੈਗਾ ਵਾਈਟ, ਆਫ ਵਾਈਟ। ਬਹੁਤ ਸੋਹਣਾ ਡਿਜ਼ਾਈਨ ਹੈ। ਕੈਮਰਿਕ ਦੇ ਸੂਟ ਨੇ ਜੀ, ਆਲ ਓਵਰ ਸੂਟ ਰਹਿਣਗੇ। ਆ ਤੁਹਾਨੂੰ ਫਸਟ ਕਲਰ ਆਪਾਂ ਨੇ ਖੋਲ ਕੇ ਦਿਖਾਤਾ। ਇਸ ਦੇ ਵਿੱਚ ਜਿੱਥੇ ਨੀਲਾ ਕਲਰ ਹੈ ਨਾ, ਜਿੱਥੇ ਆਪਾਂ ਜਿਹੜਾ ਤੁਹਾਨੂੰ ਖੋਲ ਕੇ ਦਿਖਾਤਾ, ਜਿਹੜੀ ਗਰਾਊਂਡ ਇਹਦੇ ਵਿੱਚ ਬਲੂ ਹੈਗੀ, ਉਹ ਇਹਦੇ ਵਿੱਚ ਗ੍ਰੀਨ ਆ ਗਈ ਜੀ। ਬਾਕੀ ਕਲਰ ਸੇਮ ਰਹਿਣਗੇ। ਇਹਦੇ ਵਿੱਚ ਬਲੂ ਆ ਗਿਆ ਜਿਹੜਾ, ਉਹ ਇਹਦੇ ਵਿੱਚ ਗ੍ਰੀਨ ਆ ਗਿਆ ਜੀ ਕਲਰ, ਔਰ ਇਸ ਦੇ ਵਿੱਚ ਵਾਈਨ ਆ ਗਿਆ ਜੀ, ਔਰ ਇਸ ਦੇ ਵਿੱਚ ਕਾਫੀ ਆ ਗਿਆ ਜੀ, ਕਾਫੀ। ਚਾਰ ਕਲਰ ਰਹਿਣਗੇ ਜੀ ਇਸ ਸੈੱਟ ਦੇ ਵਿੱਚ। ਬਲੂ, ਜਿੱਥੇ ਇਸ ਜਿਹੜਾ ਆਪਾਂ ਤੁਹਾਨੂੰ ਸੂਟ ਖੋਲ ਕੇ ਦਿਖਾਤਾ, ਇਹਦੇ ਵਿੱਚ ਜਿਹੜੀ ਗਰਾਊਂਡ ਬਲੂ ਆ ਗਈ ਜੀ, ਉਹ ਇਹਦੇ ਵਿੱਚ ਗ੍ਰੀਨ ਆ ਗਈ। ਬਾਕੀ ਕਲਰ ਸਾਰੇ ਸੇਮ ਰਹਿਣਗੇ। ਉਹ ਇਸ ਦੇ ਵਿੱਚ ਵਾਈਨ ਆ ਗਈ ਤੇ ਔਰ ਇਹਦੇ ਵਿੱਚ ਚਾਕਲੇਟ ਕਲਰ ਆ ਗਈ। ਚਾਰ ਕਲਰ ਨੇ, ਪ੍ਰਾਈਸ ਪੰਜ ਸੌ ਰੁਪਏ ਰਹੂਗਾ ਜੀ। ਦਿਖਾਉਂਦੇ ਤੁਹਾਨੂੰ ਇਸ ਦਾ ਅਗਲਾ ਡਿਜ਼ਾਈਨ। ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਡਾਰਕ ਚਾਰਟ ਹੀ ਰਹਿ ਗਏ ਜੀ, ਸਾਰੇ ਚਾਰਟ ਹੀ ਡਾਰਕ ਨੇ। ਆ ਗਿਆ ਜੀ ਆਪਣੇ ਕੋਲੇ ਮਸਟਰਡ ਕਲਰ। ਆ ਗਿਆ ਜੀ ਆਪਣੇ ਕੋਲੇ ਮਸਟਰਡ ਕਲਰ। ਇਹਦੇ ਵਿੱਚ ਇੱਕ ਤਾਂ ਆ ਆਪਣੇ ਕੋਲੇ ਬੜਾ ਫਲਾਰ ਆ ਗਿਆ, ਇੱਕ ਸੇਮ ਦੇ ਵਿੱਚ ਹੀ ਜਿਵੇਂ ਦਾ ਆਹ ਡਿਜ਼ਾਈਨ ਹੈ, ਐਵੇਂ ਦੀ ਡਿਜ਼ਾਈਨ ਹੈ ਜੀ। ਉਹ ਫੁੱਲ ਇਹਦੇ ਨਾਲ ਥੋੜਾ ਜਿਹਾ ਛੋਟਾ, ਉਹ ਵੀ ਆਪਣੇ ਕੋਲੇ ਪਿਆ ਹੈਗਾ ਸੈੱਟ। ਹਾਂਜੀ, ਆਹ ਆਪਣੇ ਕੋਲੇ ਮਸਟਰਡ ਕਲਰ ਆ ਗਿਆ, ਬਹੁਤ ਸੋਹਣਾ ਜੀ। ਆਲ ਓਵਰ ਸੂਟ ਰਹਿਣਗੇ ਜੀ, ਕੱਟ ਪੰਜ ਮੀਟਰ ਰਹੂਗੀ। ਫਸਟ ਕਲਰ ਮਸਟਰਡ ਆ ਗਿਆ ਜੀ। ਅਗਲਾ ਬਲੈਕ ਕਲਰ ਆ ਗਿਆ ਜੀ, ਬਲੈਕ।
ਪੈਰਟ, ਮਹਿਰੂਨ, ਚਾਰ ਕਲਰ ਰਹਿਣਗੇ ਜੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ। ਆਪਣੇ ਜਿੰਨੇ ਵੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਦਿਖਾਏ ਨੇ, ਸਾਰੇ ਪੰਜ ਸੌ ਵਾਲੇ ਨੇ, ਆਲ ਓਵਰ ਰਹਿਣਗੇ ਜੀ। ਜੇ ਤੁਸੀਂ ਮੈਚਿੰਗ ਕਰਨੀ ਹੈ ਤਾਂ ਆਪਾਂ ਤੁਹਾਨੂੰ ਅਲੱਗ ਤੋਂ ਮੈਚਿੰਗ ਕਰਕੇ ਵੀ ਦੇ ਦੇਵਾਂਗੇ, ਕਿਉਂਕਿ ਬਾਟਮ ਵੀ ਆਪਾਂ ਲਗਾ ਦਿੰਦੇ ਹਾਂ ਨਾਲ, ਜੇ ਕਿਸੇ ਨੇ ਮੈਚਿੰਗ ਕਰਕੇ ਲੈਣੇ ਹੋਣ ਅਲੱਗ ਤੋਂ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਤੁਹਾਨੂੰ ਆਪਣੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਮਿਲਦੀ ਰਹੇ, ਤਾਂ ਤੁਹਾਨੂੰ ਵਧੀਆ ਕੁਆਲਿਟੀ ਹੈ ਜਿਹੜੀ ਘੱਟ ਪ੍ਰਾਈਸ ਦੇ ਵਿੱਚ ਮਿਲ ਸਕੇ। ਵੱਧ ਤੋਂ ਵੱਧ ਭੈਣਾਂ ਨੂੰ ਕੀ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਹੋਰ ਭੈਣਾਂ ਜਿਹੜੀਆਂ ਕੋਈ ਨਵਾਂ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ, ਜੇ ਨਹੀਂ ਵੀ ਕੰਮ ਸਟਾਰਟ ਕਰਨਾ ਜਿਨ੍ਹਾਂ ਨੇ, ਉਹਨਾਂ ਨੂੰ ਵੀ ਘੱਟ ਪ੍ਰਾਈਸ ਤੇ ਵਧੀਆ ਜਿਹੜੀ ਚੀਜ਼ ਹੈ ਮਿਲ ਜੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।